ਉਹ ਪੇਸ਼ ਨਹੀਂ ਕੀਤਾ ਕਿ ਅਸੀਂ
ਨਿਊਜ਼ ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਰੰਗੜ ਨੰਗਲ ਵਿਖੇ ਕਾਂਗਰਸ ਵੱਲੋਂ ਸਰਦਾਰ ਮਨਦੀਪ ਸਿੰਘ ਵੱਲੋਂ ਇੱਕ ਭਾਰੀ ਮੀਟਿੰਗ ਨੇ ਧਾਰਿਆ ਰੈਲੀ ਦਾ ਰੂਪ। ਤੁਸੀਂ ਦੇਖ ਰਹੇ DS news ਖਾਸ ਰਿਪੋਰਟ, ਪੱਤਰਕਾਰ ਨਿਸ਼ਾਨ ਸਿੰਘ, ਧੰਨਵਾਦ।
ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਵਾਂ, ਜਨਮ ਤੇ ਮੇਰੇ ਮਾਂ-ਬਾਪ ਨੇ ਦਿੱਤਾ ਵਾ, ਪਰ ਸਿਆਸਤ ਦੇ ਵਿੱਚ ਜਿੱਦਾਂ ਕਹਿੰਦਾ ਬੂਟਾ ਲਾਉਣਾ, ਉਹ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਜੀ ਬਾਜਵਾ ਜੀ ਦੀ ਬਦੌਲਤ ਹੀ ਅੱਜ ਮੈਂ ਇਸ ਮੰਚ ਤੇ ਖਲੋ ਕੇ ਬੋਲ ਰਿਹਾ ਵਾਂ। ਮੈਂ ਸਾਰੀ ਉਮਰ ਦਾ ਹੀ ਪਿੰਡ ਵਾਲਿਆਂ ਦਾ, ਤ੍ਰਿਪਤ ਰਜਿੰਦਰ ਬਾਜਵਾ ਜੀ ਦਾ ਹੀ ਕਰਜ਼ਦਾਰ ਰਹੂੰਗਾ, ਕਿਉਂਕਿ ਪਹਿਲਾਂ ਵੀ ਪਿੰਡ ਦਾ ਜਦੋਂ ਸਰਪੰਚ ਬਣਿਆ, ਫਾਦਰ ਸਾਹਿਬ ਦੇ ਨਾਲ ਇਹਨਾਂ ਦਾ ਬਹੁਤ ਹੀ ਨਿੱਜੀ ਪਿਆਰ ਆ ਸ਼ੁਰੂ ਤੋਂ ਉਹਨਾਂ ਦਾ। ਪਹਿਲਾਂ ਮੈਨੂੰ ਇਹਨਾਂ ਨੇ ਸਰਪੰਚ ਬਣਾਉਣ ਵਿੱਚ ਦੋ ਵਾਰੀ ਵੀ ਮੇਰੀ ਬਹੁਤ ਹੀ ਹੈਲਪ ਕੀਤੀ, ਫਿਰ ਜ਼ਿਲ੍ਹਾ ਜਨਰਲ ਸਕੱਤਰ ਬਣਾਇਆ, ਜ਼ਿਲ੍ਹਾ ਸ਼ਿਕਾਇਤ ਨਿਵਾਰਨ ਕਮੇਟੀ ਦਾ ਮੈਂਬਰ ਬਣਾਇਆ, ਫਿਰ ਜ਼ਿਲ੍ਹੇ ਦਾ ਮੀਤ ਪ੍ਰਧਾਨ ਲਾਇਆ। ਫਿਰ ਕਦੀ ਸੋਚਿਆ ਵੀ ਨਹੀਂ ਸੀ ਕਿ 2012 ਦੇ ਵਿੱਚ ਮੈਂ ਟਿਕਟ ਲੈਣ ਵਾਸਤੇ ਉਦੋਂ ਬਾਜਵਾ ਸਾਹਿਬ ਕੋਲ ਗਏ ਸੀ, ਉਦੋਂ ਤੋਂ ਲੈ ਕੇ ਚੱਲੇ ਸੀ ਤੇ ਬਾਜਵਾ ਸਾਹਿਬ ਨੇ ਇਹ ਐਰਕੀ ਜਿਹੜੀ ਕਾਮਨਾ ਮਨ ਦੀ ਪੂਰੀ ਕੀਤੀ। ਮੈਂ ਇਹਨਾਂ ਨੂੰ ਵੀ, ਮੇਰੇ ਮੰਚ ਤੇ ਬੈਠੇ ਹੋਏ ਅੱਜ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਕੈਬਨਿਟ ਮੰਤਰੀ ਸਰਦਾਰ ਤ੍ਰਿਪਤ ਸਿੰਘ ਬਾਜਵਾ ਜੀ, ਮੌਜੂਦਾ ਵਿਧਾਇਕ ਹਲਕਾ ਫਤਿਹਗੜ੍ਹ ਚੂੜੀਆਂ, ਸਾਡੇ ਅੱਜ ਦੇ ਮੁੱਖ ਮਹਿਮਾਨ ਮੈਡਮ ਜਾਮਨੀ ਗੋਮਰ ਜੀ, ਜੋ ਲੋਕ ਸਭਾ ਦੇ ਉਮੀਦਵਾਰ ਨੇ। ਮੈਂ ਪਿੰਡ ਰੰਗੜ ਨੰਗਲ ਐਜ ਇੱਥੇ ਆਉਣ ਤੇ ਇਹਨਾਂ ਦਾ ਤਹਿ ਦਿਲੋਂ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਆਖਦਾ ਹਾਂ ਤੇ ਆਪਣੇ ਰੰਗੜ ਨੰਗਲ ਦੀ ਸਮੁੱਚੀ ਟੀਮ ਦਾ ਵੀ, ਮੇਰੀਆਂ ਭੈਣਾਂ, ਮਾਤਾਵਾਂ, ਭਰਾਵਾਂ, ਵੀਰਾਂ, ਚਾਚਾ ਤਾਇਆਂ ਦਾ ਵੀ ਸਿਰ ਝੁਕਾ ਕੇ ਤਹਿ
ਤੇ ਬਹੁਤ ਸੋਚਣਾ ਪੈਣਾ ਸਾਨੂੰ ਕਿ ਕੀ ਸਹੀ ਹੈ, ਕੀ ਗਲਤ ਹੈ, ਕਿਹਨੇ ਅੱਜ ਤੱਕ ਸਾਡੇ ਦੇਸ਼ ਨੂੰ ਤਰੱਕੀ ਦੇ ਰਸਤੇ ਤੇ ਪਾਇਆ ਤੇ ਕਿਹਨੇ ਸਾਡੇ ਦੇਸ਼ ਨੂੰ ਸਿਰਫ ਧਰਮ ਦੇ ਨਾਂ ਤੇ ਵੰਡਿਆ। ਤੇ ਵੋਟ, ਇੱਕ ਇੱਕ ਵੋਟ ਸਿਰਫ ਔਰ ਸਿਰਫ ਕਾਂਗਰਸ ਲਈ, ਤਾਂ ਕਿ ਕਾਂਗਰਸ ਸੈਂਟਰ ਦੇ ਵਿੱਚ ਆ ਸਕੇ ਤੇ ਸਾਡਾ ਦੇਸ਼ ਇੱਕ ਵਾਰੀ ਹੋਰ ਤਰੱਕੀ ਦੇ ਰਸਤੇ ਤੇ ਚੱਲ ਸਕੇ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਡਮ, ਇੱਧਰ, ਇੱਧਰ, ਮੈਡਮ, ਇੱਧਰ, ਇੱਧਰ ਖੜੋ।
ਆ ਜਾਓ ਜੀ।
ਮੈਂ ਵੀਡੀਓ ਨਹੀਂ ਕਰਨੀ ਆ।